ਕਹਿ ਰਹੇ ਗ੍ਰਿਫਤਾਰ ਕੀਤਾ ਗਿਆ ਹੈਗਾ, ਕਿਸ ਤਰ੍ਹਾਂ ਦੀ ਇੰਟੀਮੇਸ਼ਨ ਹੈ ਪੁਲਿਸ ਕੋਲ, ਕਾਰਵਾਈ ਕੀ ਹੋਈ ਹੈ ਔਰ ਕੀ ਲਿੰਕ ਕੀ ਸੀ ਉਹਦੇ ਪਾਕਿਸਤਾਨ ਨਾਲ?
ਆ ਦੇਖੋ, ਇੱਕ ਸੋਸ਼ਲ ਮੀਡੀਆ ਦੇ ਉੱਤੇ ਕੁਝ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਇੱਕ ਜਿਹੜਾ ਜਸੂਸ ਹੈਗਾ ਬਠਿੰਡਾ ਪੁਲਿਸ ਨੇ ਫੜਿਆ। ਅ, ਮੈਂ ਉਹਦੇ ਵਿੱਚ ਕਲੈਰੀਫਾਈ ਕਰਨਾ ਚਾਹਾਂਗਾ ਕਿ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਸਾਨੂੰ ਥਾਣਾ ਕੈਂਟ ਤੋਂ ਰਿਸੀਵ ਹੋਈ ਹੈ, ਜਿਸ ਦੇ ਵਿੱਚ ਇੱਕ ਅ, ਸੁਨੀਲ ਕੁਮਾਰ ਨਾਮ ਦਾ ਵਿਅਕਤੀ ਹੈ। ਇਹ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰਦਾ ਸੀਗਾ ਲਾਸਟ ਸੱਤ ਅੱਠ ਸਾਲ ਦੇ ਉੱਪਰ। ਤਾਂ ਇਸ ਦੇ ਮੋਬਾਈਲ ਦੇ ਵਿੱਚੋਂ ਕੁਝ ਜਿੱਦਾਂ ਹਨੀ ਟਰੈਪ ਵਰਗੀਆਂ ਚੀਜ਼ਾਂ ਹੈਗੀਆਂ ਨੇ, ਉੱਦਾਂ ਦੀ ਚੀਜ਼ਾਂ ਸ਼ੱਕੀ ਹਾਲਾਤ ਵਿੱਚ ਪਾਈਆਂ ਗਈਆਂ ਨੇ। ਅ, ਸਾਡੇ ਵੱਲੋਂ ਜਿਹੜਾ ਇਸ ਸੰਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਥਾਣਾ ਕੈਂਟ ਦੇ ਵਿੱਚ। ਅ, ਇਸ ਸਟੇਜ ਦੇ ਉੱਪਰ ਇਹ ਕਹਿਣਾ ਅ, ਮਤਲਬ ਅ, ਅਮ, ਮਤਲਬ ਔਨ ਫੈਕਟਸ ਜੇ ਕਹੀਏ ਤਾਂ ਜਸੂਸ ਵਾਲੀ ਗੱਲ ਜਿਹੜੀ ਹੈਗੀ ਫਿਲਹਾਲ ਸਾਹਮਣੇ ਨਹੀਂ ਆਈ। ਅਸੀਂ ਇਸ ਚੀਜ਼ ਨੂੰ ਕਲੈਰੀਫਾਈ ਕਰ ਰਹੇ ਹਾਂ ਵੀ ਕਿੱਦਾਂ ਅ, ਇਹ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਇਆ ਤੇ ਕੀ ਕੀ ਜਾਣਕਾਰੀ ਇਹਨੇ ਸਾਂਝੀ ਕੀਤੀ ਹੈ। ਉਸ ਸੰਬੰਧ ਦੇ ਵਿੱਚ ਤਫਤੀਸ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੋਬਾਈਲ ਹੈਗਾ ਉਹਦੀ ਫੋਰੈਂਸਿਕ ਐਨਾਲਿਸਿਸ ਜਿਹੜਾ ਹੈਗਾ ਕਰਵਾ ਰਹੇ ਹਾਂ। ਫੈਕਟ ਸਾਹਮਣੇ ਆਉਣ ਤੇ ਜਿਹੜੀ ਹੈਗੀ ਅੱਗੇ ਕਾਰਵਾਈ ਕੀਤੀ ਜਾਊਗੀ। ਫਰਦਰ ਜਿਹੜੀ ਹੈਗੀ ਹੈ ਅਸੀਂ ਤਫਤੀਸ਼ ਜਿਹੜੀ ਹੈਗੀ ਸਾਡੀ ਚੱਲ ਰਹੀ ਹੈ।
ਲੜਕੀ ਕਿੱਥੋਂ ਦੀ ਹੈ?
ਉਹ ਲੜਕੀ ਪਾਕਿਸਤਾਨ ਨਾਲ ਲਿੰਕ ਹੈ, ਪਾਕਿਸਤਾਨ ਦੀ ਹੈ ਜਾਂ ਕੀ ਹੈ?
ਉਹ ਤਾਂ ਦੇਖੋ ਜੀ, ਜਦੋਂ ਮੋਬਾਈਲ ਦੇ ਉੱਪਰ ਜਿੱਦਾਂ ਸਾਈਬਰ ਫਰਾਡ ਦੇ ਵਿੱਚ ਕਈ ਕਾਲਸ ਆਉਂਦੀਆਂ ਨੇ, ਉਹ ਤਾਂ ਜਿੱਦਾਂ ਉਹਨਾਂ ਨੇ ਅ, ਲੜਕੀ ਦਾ ਨਾਮ ਦੱਸ ਕੇ ਜਿੱਦਾਂ ਗੱਲ ਕੀਤੀ ਹੈ, ਤਾਂ ਹੋ ਸਕਦਾ ਉਹ ਲੜਕੀ ਵੀ ਨਾ ਹੋਵੇ। ਇੱਕ ਅ, ਅ, ਉਸ ਤੋਂ ਬਾਅਦ ਜਦੋਂ ਇਹਨੂੰ ਲੱਗਿਆ ਵੀ ਲੜਕੀ ਹੈਗੀ ਹੈ, ਉਹਦੇ ਨਾਲ ਥੋੜ੍ਹਾ ਜਿਹਾ ਅਟੈਚ ਹੋ ਗਿਆ ਇਮੋਸ਼ਨਲੀ, ਉਸ ਤੋਂ ਬਾਅਦ ਉਹਦੇ ਨਾਲ ਗੱਲ ਕਰਨ ਲੱਗ ਗਿਆ। ਬਟ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਹੈਗਾ ਵੀ ਇਹਦੇ ਵਿੱਚ ਕਿਹੜੀ ਕਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ। ਪ੍ਰੀਲਿਮਿਨਰੀ ਸਟੇਜ ਤੇ ਜਸੂਸ ਕਹਿਣਾ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਊਗਾ।
ਪਾਕਿਸਤਾਨ ਤੋਂ ਕਾਲਜ ਹੈ ਜੀ?
ਪਰ ਕਲੀਨ ਚਿੱਟ ਵੀ ਨਹੀਂ ਦੇ ਸਕਦੇ ਸਰ, ਹੁਣ ਤੱਕ ਕਲੀਨ ਚਿੱਟ ਵੀ ਨਹੀਂ ਦੇ ਸਕਦੇ।
ਨਹੀਂ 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 ਕਲੀਨ ਚਿੱਟ ਨਹੀਂ ਦੇ ਸਕਦੇ। ਅਜੇ ਆਪਾਂ ਮੁਕੱਦਮਾ ਦਰਜ ਕੀਤਾ ਥਾਣਾ ਕੈਂਟ ਦੇ ਵਿੱਚ, ਇਹਦੀ ਅਸੀਂ ਤਫਤੀਸ਼ ਕਰ ਕਰ ਰਹੇ ਹਾਂ। ਜਿਹੜਾ ਇਹਦਾ ਮੋਬਾਈਲ ਹੈਗਾ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ, ਉਹਦੀ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ। ਉਸ ਤੋਂ ਬਾਅਦ ਹੀ ਇਹ ਜਿਹੜਾ ਹੈਗਾ ਅ, ਕਿਸੇ ਨਤੀਜੇ ਤੇ ਪਹੁੰਚ ਸਕਾਂਗੇ ਕਿ ਵੀ ਕਿੰਨੀ ਕਿਹੜੀ ਇਨਫੋਰਮੇਸ਼ਨ ਇਹਨੇ ਲੀਕ ਕੀਤੀ ਹੈ, ਅ, ਕਿਉਂਕਿ ਸੈਂਸਿਟਿਵ ਇਨਫੋਰਮੇਸ਼ਨ ਤਾਂ ਸ਼ੇਅਰ ਨਹੀਂ ਕੀਤੀ। ਉਹ ਸਾਰੇ ਤੱਥਾਂ ਦੇ ਅਸੀਂ ਜਿਹੜੀ ਹੈਗੇ ਜਾਂਚ।
ਸਰ, ਇਹ ਮੋਚੀ ਦਾ ਕੰਮ ਕੈਂਟ ਦੇ ਅੰਦਰ ਕਰਦਾ ਸੀ ਜਾਂ ਕਿੰਨੇ ਟਾਈਮ ਤੋਂ ਕਰਦਾ ਸੀ?
ਇਹ ਅ, ਤਕਰੀਬਨ ਸੱਤ ਅੱਠ ਸਾਲ ਤੋਂ, ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਹੈਗਾ ਥਾਣਾ ਕੈਂਟ ਦੇ ਵਿੱਚ ਮੋਚੀ ਦਾ ਕੰਮ ਕਰ ਰਿਹਾ। ਬੇਸਿਕਲੀ ਰਹਿਣ ਵਾਲਾ ਬਿਹਾਰ ਦਾ ਹੈਗਾ। ਬਾਰਾਂ ਤੇਰਾਂ ਸਾਲ ਤੋਂ ਜਿਹੜਾ ਹੈਗਾ ਪੱਚੀ ਗਜ ਧੋਬੀਆਣਾ ਬਸਤੀ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਹਦੇ ਜਿਹੜੇ ਬਾਕੀ ਦਾ ਭਰਾ ਤੇ ਜਿਹੜੇ ਇਹਦੇ ਮਾਮੇ ਹੈਗੇ ਨੇ, ਉਹ ਵੀ ਅੰਦਰ ਹੀ ਕੰਮ ਕਰਦੇ ਸੀ ਮੋਚੀ ਦਾ।
ਫਿਲਹਾਲ ਕੀ ਧਾਰਾ ਲਾ ਕੇ ਅਰੈਸਟ ਕੀਤਾ ਸਰ ਇਹਨੂੰ?
ਫਿਲਹਾਲ ਜਿਹੜੀ ਹੈਗੀ ਇੱਕ ਸੌ ਬਵੰਜਾ ਬੀਐਨਐਸ ਦੀ ਧਾਰਾ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ। ਅ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਫਤੀਸ਼ ਦੇ ਵਿੱਚ ਜੋ ਫੈਕਟ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਲੜਕੀ ਪਾਕਿਸਤਾਨ ਦੀ ਹੈ ਜੀ ਗੱਲ ਕਰੀਏ?
ਦੇਖੋ ਜੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਵੀ ਸਾਈਬਰ ਫਰਾਡਸ ਦੇ ਉੱਪਰ ਜਦੋਂ ਕਾਲਸ ਆਉਂਦੀਆਂ ਨੇ ਤੇ ਉਹਦੇ ਵਿੱਚ ਤੁਸੀਂ ਅ, ਉਹਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਵੀ ਲੜਕਾ ਜਾਂ ਲੜਕੀ ਹੈ। ਸੋ ਉਹ ਜਦੋਂ ਉਹਨਾਂ ਨੇ ਚੈਟ ਦੇ ਉੱਪਰ ਕਹਿ ਤਾਂ ਬੇਸਿਕਲੀ ਆਪਣੇ ਨੂੰ ਲੜਕੀ ਦੱਸਿਆ, ਇਹਨੇ ਲੜਕੀ ਸਮਝ ਕੇ ਹੀ ਗੱਲ ਕੀਤੀ ਹੈ।
ਕੈਂਟ ਦੇ ਅੰਦਰ ਕੰਮ ਕਰਦਾ ਜੀ?
ਇਹ ਕੈਂਟ ਦੇ ਅੰਦਰ ਮੋਚੀ ਦਾ ਕੰਮ ਕਰਦਾ।
ਜ਼ਬਰਦਸਤੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬੰਦਾ ਆਰਮੀ ਦੇ ਬੇਟੇ ਨੂੰ ਬੇਟੇ ਨੂੰ ਕਿਸੇ ਨੂੰ ਸਵਾਲ ਕਰ ਰਿਹਾ ਔਰ ਆਰਮੀ ਬਾਰੇ ਪੁੱਛ ਰਿਹਾ ਹੈਗਾ।
ਆ ਦੇਖੋ, ਬੇਸਿਕਲੀ ਜਿਹੜੀ ਹੈਗੀ ਆ ਅ, ਜਿੱਦਾਂ ਸਾਈਬਰ ਫਰਾਡ ਦੇ ਨਾਮ ਦੇ ਉੱਪਰ ਕਈ ਕਾਲਸ ਜਿਹੜੀਆਂ ਹੈਗੀਆਂ ਨੇ ਅਲੱਗ-ਅਲੱਗ ਜਿਹੜਾ ਤਰ੍ਹਾਂ ਦੇ ਨਾਲ ਜਿਹੜੇ ਹੈਗੇ ਨੇ ਲੋਕ ਜਿਹੜੇ ਨੇ ਵਿਅਕਤੀਆਂ ਨੂੰ ਜਿਹੜੇ ਅਪਰੋਚ ਕਰਦੇ ਨੇ। ਕਈ ਵਾਰੀ ਉਹ ਆਪਣੇ ਆਪ ਨੂੰ ਕਿਸੇ ਕੋਚਿੰਗ ਦਾ ਬੰਦਾ, ਜਿਵੇਂ ਉਹਦੇ ਵਿੱਚ ਇੱਕ ਫੀਸ ਬੰਦੀ ਗੱਲ ਕਰ ਰਿਹਾ ਵੀ ਮੈਂ ਤੁਹਾਡੀ ਫੀਸ ਜਿਹੜੀ ਹੈਗੀ ਹੈ ਤੁਹਾਡੀ ਵਾਪਸ ਕਰ ਦਿਆਂਗਾ, ਜਾਂ ਤੁਹਾਡੇ ਨਾਲ ਦੇ ਜਿਹੜੇ ਹੈਗੇ ਨੇ ਉਹਨਾਂ ਦੀ ਫੀਸ ਰਹਿੰਦੀ ਹੈ। ਸੋ ਇਹਦੇ ਵਿੱਚ ਮੇਨ ਪਰਪਸ ਜਿਹੜਾ ਹੁੰਦਾ ਸਾਈਬਰ ਫਰਾਡਸ ਦੇ ਵਿੱਚ, ਕਈ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ, ਉਹਨਾਂ ਦਾ ਮਕਸਦ ਹੋ ਸਕਦਾ ਕਿਸੇ ਕੋਲ ਪੈਸੇ ਲੈਣਾ ਵੀ ਹੋ ਸਕਦਾ, ਹੋ ਸਕਦਾ ਕੋਈ ਇਨਫੋਰਮੇਸ਼ਨ ਉਹ ਜਿਹੜੀ ਹੈਗੀ ਗੇਨ ਕਰਨਾ ਚਾਹੁੰਦਾ ਹੋਵੇ। ਸੋ ਬੇਸਿਕਲੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਸਾਈਬਰ ਸੈੱਲ ਜਿਹੜਾ ਸਾਡਾ ਬਠਿੰਡਾ ਦੇ ਵਿੱਚ ਬਣਿਆ ਹੋਇਆ, ਇਹਦੇ ਵਿੱਚ ਅਸੀਂ ਉਹਦੀ ਜਿਹੜੀ ਹੈਗੀ ਹੈ ਤਫਤੀਸ਼ ਡਿਊਟੀ ਲਗਾ ਕੇ ਇਹਦੇ ਚੈੱਕ ਕਰਵਾ ਲਾਂਗੇ ਵੀ ਇਹਦੇ ਵਿੱਚ ਪਿੱਛੇ ਫੈਕਟਸ ਕੀ ਹੈਗੇ ਨੇ, ਕਿਉਂਕਿ ਜਿਹੜੇ ਜਿਹੜੇ ਸਾਈਬਰ ਨਾਲ ਰਿਲੇਟਡ ਜਿੰਨੀਆਂ ਵੀ ਸਾਡੀਆਂ ਤਫਤੀਸ਼ ਹੈਗੀਆਂ ਨੇ, ਅਸੀਂ ਜਨਰਲੀ ਸਾਈਬਰ ਜਿਹੜੇ ਸੈੱਲ ਹੈਗਾ ਉਹਦੇ ਤੋਂ ਅਸੀਂ ਜਿਹੜੀ ਹੈਗੀ ਡਾਟਾ ਕਲੀਅਰ ਕਰਕੇ ਫਿਰ ਇਹ ਅੱਗੇ ਤਫਤੀਸ਼ ਜਿਹੜੀ ਹੈਗੀ ਕਰਦੇ ਹਾਂ।
ਆਰਮੀ ਦੀ ਮੂਵਮੈਂਟ ਬਾਰੇ ਪੁੱਛ ਰਿਹਾ, ਲੱਗਦਾ ਨਹੀਂ ਗੰਭੀਰ ਵਿਸ਼ਾ ਕਿਤੇ ਨਾ ਕਿਤੇ ਹੈਗਾ ਜੀ?
ਦੇਖੋ, ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਨਾ ਜਿਹੜੇ ਸਾਈਬਰ ਜਿਹੜੀਆਂ ਫਰਾਡਸ ਹੁੰਦੀਆਂ ਨੇ, ਉਹਦੇ ਵਿੱਚ ਕਈ ਤਰ੍ਹਾਂ ਦੀ ਕਾਲਸ ਆਉਂਦੀਆਂ ਨੇ, ਵੈਰਾਈਟੀ ਆਫ ਕਾਲਸ ਹੈਗੀਆਂ ਨੇ। ਕਈ ਵਾਰੀ ਬੰਦਾ ਜਿਹੜਾ ਹੈਗਾ ਉਹ ਬੰਦੇ ਨੂੰ ਜਦੋਂ ਸਾਹਮਣੇ ਵਾਲਾ ਬੰਦਾ ਹੈਗਾ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ ਨਾਲ ਜਿਹੜਾ ਕਈ ਵਾਰੀ ਉਹਦੇ ਨਾਲ ਇੱਕ ਰਿਲੇਸ਼ਨਸ਼ਿਪ ਮਤਲਬ ਬਣਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਉਹਨੇ ਕੌਨਫੀਡੈਂਸ ਗੇਨ ਕਰਨਾ ਹੁੰਦਾ। ਜਿਹੜਾ ਮੇਨ ਪਰਪਸ ਹੁੰਦਾ ਸਾਈਬਰ ਫਰਾਡ ਕਰਨ ਵਾਲੇ ਦਾ, ਉਹਦਾ ਮਤਲਬ ਹੁੰਦਾ ਵੀ ਇਹਦੇ ਨਾਲ ਕੌਨਫੀਡੈਂਸ ਗੇਨ ਕੀਤਾ ਜਾਵੇ। ਸੋ ਜਿਸ ਤਰ੍ਹਾਂ ਦਾ ਬੰਦਾ ਹੁੰਦਾ ਉਸ ਉਸ ਤਰੀਕੇ ਨਾਲ ਉਹਦੇ ਨਾਲ ਗੱਲ ਕਰਦਾ। ਸੋ ਫਿਲਹਾਲ ਜਿਹੜਾ ਹੈਗਾ ਸਾਡਾ ਮੇਨ ਮਕਸਦ ਇਹ ਹੈਗਾ ਵੀ ਇਹਦੀ ਜਿਹੜੀ ਹੈਗੀ ਚੈੱਕ ਕੀਤੀ ਜਾਵੇ ਬੰਦਾ ਕੌਣ ਹੈਗਾ, ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਹੈ ਅੱਗੇ ਕਲੀਅਰ ਕੀਤਾ ਜਾ ਸਕਦਾ।
ਸਰ, ਰੇਕੀ ਨਾਲ ਜੋੜ ਕੇ ਦੇਖ ਸਕਦੇ ਹਾਂ ਇਸ ਮਾਮਲੇ ਨੂੰ ਫਿਲਹਾਲ ਸਟਾਰਟਿੰਗ ਦੇ ਵਿੱਚ?
ਫਿਲਹਾਲ ਦੇਖੋ, ਇਸ ਸਟੇਜ ਦੇ ਉੱਪਰ ਕੁਝ ਵੀ ਕਹਿਣਾ ਜਿਹੜਾ ਹੈਗਾ ਮੁਨਾਸਿਬ ਨਹੀਂ ਹੋਵੇਗਾ, ਕਿਉਂਕਿ ਜਿੰਨੇ ਤੱਕ ਬੰਦੇ ਦਾ ਪਤਾ ਨਹੀਂ ਚੱਲਦਾ ਉਹਦਾ ਮਕਸਦ ਕੀ ਸੀਗਾ, ਉਹਦਾ ਮਕਸਦ ਪੈਸੇ ਲੈਣਾ ਸੀਗਾ ਜਾਂ ਕੋਈ ਇਨਫੋਰਮੇਸ਼ਨ ਲੈਣਾ ਸੀਗਾ, ਉਹ ਬੰਦਾ ਜਦੋਂ ਕਲੀਅਰ ਹੋ ਜਾਊਗਾ, ਵੈਰੀਫਾਈ ਹੋ ਜਾਊਗਾ, ਉਸ ਤੋਂ ਬਾਅਦ ਹੀ ਇਸ ਬਾਰੇ ਦੱਸਿਆ ਜਾ ਸਕਦਾ।
ਸਰ, ਨੰਬਰ ਪੰਜਾਬ ਦੇ ਲੱਗ ਰਿਹਾ ਜੀ ਤੋਂ ਕਾਲ ਕਰ ਰਹੇ ਹਾਂ।
ਸ਼ੋਰ, ਅਸੀਂ ਇਹ ਜਿਹੜਾ ਹੈਗਾ ਇਹਦੀ ਜਿਹੜੀ ਵੈਰੀਫਾਈ ਕਰਕੇ ਬੰਦੇ ਤੱਕ ਜਿਹੜਾ ਹੈਗਾ ਪਤਾ ਲਗਾ ਲਵਾਂਗੇ।